America ਵਿੱਚ ਰਹਿੰਦੇ ਪਰਿਵਾਰ ਦੀ ਆਪਾਂ ਕੋਠੀ ਅੱਜ ਤੁਹਾਨੂੰ ਦਿਖਾਉਣ ਚੱਲੇ ਆ। ਜਿਹੜੇ ਓਨਰ ਨੇ ਉਹਨਾਂ ਨੇ ਦੱਸਿਆ ਵੀ ਸੇਲ ਕਰਨੀ ਹੈ ਤੇ ਕੋਠੀ ਵਧੀਆ ਬਣੀ ਹੋਈ ਹੈ, ਸੋਹਣੀ ਕੋਠੀ ਹੈ। ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਕੋਠੀ ਦਾ ਦਿਖਾਉਣਾ ਜੀ, ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ, ਕਿਵੇਂ ਦਾ ਬਣਿਆ ਹੋਇਆ, ਸਾਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਕੋਈ ਮਹਿਲ ਹਵੇਲੀ ਦੀ ਐਡ ਕਰਵਾਉਣੀ ਹੈ ਆਪਣੇ ਕੋਲੇ, ਆਪਣੇ WhatsApp number ਤੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। WhatsApp number ਤੁਹਾਨੂੰ ਮਿਲ ਗਿਆ ਹੋਊਗਾ 7380 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਤੁਹਾਡੇ ਖਾਤਰ ਪੂਰੀ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੋਠੀ ਵੀ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਕੇ ਕਰਵਾਇਆ ਹੋਇਆ। ਜਗ੍ਹਾ ਦੀ ਰਜਿਸਟਰੀ ਹੈਗੀ ਹੈ, ਜਗ੍ਹਾ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ ਤੇ ਫਰੰਟ ਦੇ ਵਿੱਚ ਤੁਸੀਂ ਦੇਖ ਲਓ ਜੀ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਤੇ ਜਿੰਨੀ ਵੀ ਜਗ੍ਹਾ ਜੀ, ਜਿਹੜੀ ਫਰੰਟ ਤੇ ਹੈ ਜਾਂ ਸਾਈਡ 'ਚ ਹੈ ਤੇ ਜਿਹੜਾ ਪੋਰਚ ਹੈ, ਸਾਰੀ ਜਗ੍ਹਾ ਆਪਾਂ ਨੂੰ ਕਵਰ ਕੀਤੀ ਹੋਈ ਮਿਲ ਜੂਗੀ ਤੇ ਟਾਈਲਾਂ ਵਗੈਰਾ ਇਹਨਾਂ ਨੇ ਲਗਵਾ ਰੱਖੀਆਂ ਤੇ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਜਗ੍ਹਾ ਮਿਲ ਜੂਗੀ, ਫਰੰਟ ਤੇ ਵੀ ਕਾਫੀ ਜਗ੍ਹਾ ਮਿਲ ਜੂਗੀ। ਜਿਹੜੀ ਕੋਠੀ ਇਹ ਬਣੀ ਹੋਈ ਹੈ, ਜਮਾਂ ਵਿਚਾਲੇ ਬਣੀ ਹੋਈ ਹੈ। ਤੇ ਅੰਦਰ ਆਪਾਂ ਚੱਲਦੇ ਹਾਂ ਜੀ ਤੇ ਅੰਦਰੋਂ ਤੁਹਾਨੂੰ ਸਾਰਾ ਕੁਝ ਪਹਿਲਾਂ ਮੈਂ ਕਨਫਰਮ ਕਰਵਾ ਦਿੰਦਾ ਜੀ ਕੀ ਕੁਝ ਬਣਿਆ ਹੋਇਆ, ਤੁਸੀਂ ਨਾਲ ਦੀ ਨਾਲ ਦੇਖਦੇ ਰਹੋ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਸਭ ਤੋਂ ਪਹਿਲਾਂ ਤਾਂ ਕਿਚਨ ਚੈੱਕ ਕਰੋ ਜੀ। ਕਿਚਨ ਇਹਨਾਂ ਨੇ ਜਿਹੜਾ ਬਣਵਾਇਆ ਹੋਇਆ, ਵਧੀਆ ਸੋਹਣਾ ਕਿਚਨ ਤਿਆਰ ਕਰਵਾਇਆ ਹੋਇਆ। ਕਿਚਨ ਦਾ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ, ਖੁੱਲ੍ਹਾ ਡੁੱਲਾ ਆਪਾਂ ਨੂੰ ਕਿਚਨ ਦੇਖਣ ਨੂੰ ਮਿਲ ਜੂਗਾ। ਥੱਲੇ ਵਧੀਆ ਫਰਸ਼ ਮਿਲ ਜੂਗਾ ਤੇ ਜਿਹੜੀ ਲੋਬੀ ਹੈ ਬਹੁਤ ਜ਼ਿਆਦਾ ਖੁੱਲੀ ਡੁੱਲੀ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਜਿੰਨੇ ਬੈਡਰੂਮਸ ਬਣੇ ਹੋਏ ਨੇ ਟੋਟਲ ਆਪਾਂ ਨੂੰ ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕੀਤੇ ਹੋਏ ਮਿਲ ਜਾਣਗੇ। ਤੇ ਜਿਹੜਾ ਡਰਾਇੰਗ ਰੂਮ ਸੀ, ਇਹ ਦੇਖੋ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਕੱਲਾ ਕੱਲਾ ਕੰਮ ਮਾਲਕ ਨੇ ਕਰਵਾ ਰੱਖਿਆ। ਜਿਵੇਂ ਕਿ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਵਧੀਆ ਫਰਸ਼ ਤੇ ਟੋਟਲ ਟਾਈਲਾਂ ਦਾ ਕੰਮ ਹੋਇਆ ਤੇ ਬਾਥਰੂਮ ਵਗੈਰਾ ਜੋ ਵੀ ਗੀਜ਼ਰ ਦਾ ਕੰਮ ਹੁੰਦਾ, ਜੋ ਵੀ ਲਾਈਟਿੰਗ ਦਾ ਕੰਮ ਹੁੰਦਾ, ਸਾਰਾ ਕੁਝ ਮਾਲਕ ਨੇ ਕੰਮ ਵਧੀਆ ਕਰਵਾਇਆ ਹੋਇਆ। 1 ਰੁਪਿਆ ਖਰੀਦਣ ਤੋਂ ਬਾਅਦ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ, ਕਿਉਂਕਿ ਪਹਿਲਾਂ ਤੋਂ ਸਾਰਾ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ। ਜੇ ਕੋਈ ਦੇਖਣਾ ਚਾਹੁੰਦਾ ਇਸ ਕੋਠੀ ਨੂੰ ਤਾਂ ਲੋਕੇਸ਼ਨ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਤੇ ਪਹਿਲਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਜਿਹੜੀ ਆਪਾਂ ਤੁਹਾਨੂੰ ਇਹ ਕੋਠੀ ਦਿਖਾ ਰਹੇ ਹਾਂ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਤਾਂ ਓਨਰ ਨੇ ਦੱਸਿਆ ਵੀ 500 ਸਕੁਆਇਰ ਫੁੱਟ ਜਗ੍ਹਾ ਤੇ ਜਿਹੜੀ ਰਜਿਸਟਰਡ ਹੋਈ ਹੈ ਉਹ 520 ਫੁੱਟ ਹੈ ਜੀ। ਉਹ ਤੁਸੀਂ ਕਨਫਰਮ ਕਰ ਲਿਓ ਓਨਰ ਨਾਲ, ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਅੱਗੇ ਮਿਲ ਜੂਗਾ। ਸਾਰਾ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਜੋ ਵੀ ਡਿਟੇਲਸ ਆਪਣੇ ਕੋਲੇ ਪਹੁੰਚੀ ਹੈ ਤੁਹਾਨੂੰ ਮੈਂ ਕਨਫਰਮ ਵੀਡੀਓ 'ਚ ਨਾਲ ਦੀ ਨਾਲ ਕਰਵਾ ਰਿਹਾ ਜੀ। ਤੇ ਮਾਲਕ ਨੇ ਦੱਸਿਆ ਵੀ ਪਹਿਲਾਂ ਅਸੀਂ America 'ਚੋਂ ਆਏ ਹਾਂ ਜੀ ਤੇ ਵਾਪਿਸ America ਜਾਣਾ, ਤਾਂ ਕਰਕੇ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ। ਵਧੀਆ ਆਪਾਂ ਨੂੰ ਪਾਣੀ ਵਾਸਤੇ ਮੋਟਰ ਮਿਲ ਜੂਗੀ ਤੇ ਸਾਰਾ ਕੰਮ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਦੇਖੀਏ ਕੋਠੀ ਆ ਤਾਂ ਵੀਡੀਓ ਤੁਸੀਂ ਦੇਖ ਰਹੇ ਹੋ, ਕੋਠੀ ਪੂਰੀ ਸੋਹਣੀ ਬਣੀ ਹੋਈ ਹੈ, ਵਧੀਆ ਕੰਮ ਮਾਲਕ ਨੇ ਕਰਵਾ ਰੱਖਿਆ। ਜੇ ਆਪਾਂ ਬੈਕ ਸਾਈਡ ਤੋਂ ਗੱਲ ਕਰੀਏ, ਕੋਠੀ ਦੇ ਬੈਕ ਸਾਈਡ ਮਾਲਕ ਨੇ ਦੱਸਿਆ ਦੋ ਤਾਂ ਸਰਵੈਂਟ ਰੂਮ ਬਣੇ ਹੋਏ ਨੇ ਤੇ ਦੋ ਬਾਥਰੂਮ ਬਣੇ ਹੋਏ ਨੇ। ਆਹ ਕੁਛ ਬੈਕ ਸਾਈਡ ਮਿਲ ਜੂਗਾ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਸੀ। ਵੀਡੀਓ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਦੇਣਾ ਜੀ। ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਕਨਫਰਮ ਕਰੋ ਜੀ। ਜਿਹੜੇ ਮਾਲਕ ਆਪ ਨੇ, ਓਨਰ ਨੇ, ਇਹਨਾਂ ਨੇ ਦੱਸਿਆ ਵੀ ਜਿਹੜੀ ਇਹ ਕੋਠੀ ਹੈ ਇਹ ਪਟਿਆਲੇ ਦੇ ਵਿੱਚ ਬਣੀ ਹੋਈ ਹੈ ਜੀ। ਪਟਿਆਲੇ ਦੇ ਵਿੱਚ ਆਨੰਦ ਨਗਰ ਹੈ, ਉੱਥੇ ਕੋਠੀ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਜਿਹੜਾ ਆਨੰਦ ਨਗਰ ਹੈ ਜੀ, ਉਹਦੇ ਬੈਕ ਸਾਈਡ ਗੁਰੂ ਘਰ ਹੈ ਤੇ ਗੁਰੂ ਘਰ ਦੇ ਲਾਗੇ ਆਪਾਂ ਨੂੰ ਇਹ ਕੋਠੀ ਮਿਲ ਜੂਗੀ ਤੇ ਸਾਰਾ ਕੁਝ ਵਧੀਆ ਜੀ। ਹਾਊਸ ਨੰਬਰ 317 ਜਿਹੜੀ ਇਹ ਕੋਠੀ ਹੈ, ਕੋਠੀ ਨੰਬਰ 317 ਹੈਗੀ ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਕੋਠੀ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਵਾਰੀ ਸਿਰ ਮੈਂ ਦੱਸ ਰਿਹਾ ਜੀ। ਤੇ ਜਿਹੜੇ ਓਨਰ ਨੇ, ਉਹਨਾਂ ਨੇ ਜਿਹੜੀ ਡਿਮਾਂਡ ਕੀਤੀ ਹੈ, ਇਹਨਾਂ ਨੇ 80 ਲੱਖ ਰੁਪਈਆ ਡਿਮਾਂਡ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਵੀ ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ ਤੇ ਕੋਈ ਫਿਕਸ ਰੇਟ ਨਹੀਂ ਹੈਗਾ ਜੀ। 80 ਲੱਖ ਤੋਂ ਘੱਟ ਵੱਧ ਕਰਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਵੇਚਣੀ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ ਤੇ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਪੂਰੀ ਗੱਲ ਆਪਾਂ ਕਰ ਰਹੇ ਹਾਂ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਦੋ ਨੰਬਰ ਇਹਨਾਂ ਨੇ ਦੱਸੀ ਆ। ਪਹਿਲਾ ਨੰਬਰ ਤਾਂ 93840 ਤੇ 404, ਇਹ ਮੋਬਾਈਲ ਨੰਬਰ ਹੈ ਜੀ। ਦੂਜਾ ਨੰਬਰ ਜਿਹੜਾ ਮਾਲਕ ਨੇ ਕਨਫਰਮ ਕਰਵਾਇਆ 62841 35248, ਦੂਜਾ ਨੰਬਰ ਇਹ ਹੈ ਜੀ। ਦੋਵੇਂ ਨੰਬਰ ਮਾਲਕ ਦੇ ਚੱਲਦੇ ਆ। ਮਾਲਕ ਨੇ ਦੋ ਨੰਬਰ ਦਿੱਤੇ ਆ। ਮਾਲਕ ਕਹਿੰਦੇ ਆ ਵੀ ਕਈ ਵਾਰੀ ਇੱਕ ਨੰਬਰ ਨਹੀਂ ਚੱਲਦਾ ਹੁੰਦਾ, ਤਾਂ ਕਰਕੇ ਦੂਜਾ ਨੰਬਰ ਵੀ ਦੇਤਾ ਤੇ ਦੂਜੇ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਪਹਿਲਾ ਨਾ ਮਿਲੇ। ਕੋਈ ਤਾਂ ਮਿਲੂਗਾ ਜੀ, ਦੋਵਾਂ ਤੇ ਫੋਨ ਕਰ ਲਿਓ। ਅਸਲ ਦੇ ਵਿੱਚ ਇਹੋ ਜਿਹੀ ਕੋਈ ਦਿੱਕਤ ਆਉਂਦੀ ਨਹੀਂ ਤੇ ਕਈ ਵਾਰੀ ਚਲੋ ਇਸ਼ੂ ਆ ਜਾਂਦਾ ਤਾਂ ਉਹ ਵੱਖਰੀ ਗੱਲ ਹੈ ਜੀ। ਬਾਕੀ ਦੋਵੇਂ ਨੰਬਰ ਚੱਲਦੇ ਆ, ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਸੀਗੀ, ਵੀਡੀਓ ਬਹੁਤ ਸੋਹਣੀ ਬਣਾਈ ਸੀਗੀ ਤੇ ਕੋਠੀ ਵੀ ਵਧੀਆ ਬਣੀ ਹੋਈ ਹੈ, ਸਾਰਾ ਕੰਮ ਵੀ ਵਧੀਆ ਇਹਨਾਂ ਨੇ ਕਰਵਾ ਰੱਖਿਆ। ਤੇ ਮੈਨੂੰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਡੀਓ ਬਾਰੇ, ਕੋਠੀ ਬਾਰੇ ਤੁਹਾਨੂੰ ਕਿਵੇਂ ਦੀ ਲੱਗੀ ਸੀ। ਤੇ ਪਰਿਵਾਰ ਸਾਰਾ ਬਾਹਰ ਰਹਿੰਦਾ ਸੀ, America ਰਹਿੰਦਾ, ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਵੇਚਣੀ ਹੈ। ਬਾਕੀ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ ਤੇ ਬਾਕੀ ਤਾਂ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ। ਪਟਿਆਲੇ ਸਾਈਡ ਤੋਂ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਪਟਿਆਲੇ ਤੋਂ ਆਪਾਂ ਇਹ ਕੋਠੀ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਪਹਿਲਾਂ ਗੱਲ ਕਰ ਲਿਓ ਇੱਕ ਵਾਰੀ। ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖੋ ਤੇ ਪੂਰੀ ਗੱਲ ਤੁਹਾਡੀ ਮਾਲਕ ਨਾਲ ਹੋ ਜੂਗੀ। ਪੂਰੀ ਗੱਲ ਕਰਕੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕੋਠੀ ਕਿਵੇਂ ਦੀ ਲੱਗੀ। ਤੇ ਏਰੀਆ ਜਿਹੜਾ ਹੈਗਾ ਜੀ ਪੂਰਾ ਟੌਪ ਦਾ ਏਰੀਆ, ਰੇਟ ਆਪਾਂ ਨੂੰ ਪਤਾ ਹੀ ਹੈ ਜੀ ਪਟਿਆਲੇ ਤੋਂ ਕੀ ਰੇਟ ਆਪਾਂ ਨੂੰ ਮਿਲੂਗਾ ਜੀ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਪਸੰਦ ਆਈ ਹੈ ਤਾਂ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਜੀ। ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਜੂਗਾ, ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਲਾਈਕ ਕਰਨਾ ਵੀਡੀਓ ਨੂੰ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ Subscribe ਜਦੋਂ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਤੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਆ, ਫਰੀ ਚ ਆਪਾਂ ਕਰਦੇ ਹਾਂ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਗਾ ਦਾਂਗੇ। ਤੇ ਆਪਣੇ ਕੋਲੇ ਅਲੱਗ-ਅਲੱਗ ਏਰੀਆ 'ਚੋਂ ਕੋਠੀ ਘਰ ਮਕਾਨ ਆਉਂਦੇ ਰਹਿੰਦੇ ਅਸੀਂ ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਤੇ ਅਗਲੀ ਵੀਡੀਓ 'ਚ ਕਿੱਥੋਂ ਕਿੰਨੇ ਰੇਟ ਦੇ ਵਿੱਚ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਪਹੁੰਚਦੇ ਹਾਂ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਰੋਜ਼ ਹਰ ਵੀਡੀਓ ਨੂੰ, ਇਸ ਵੀਡੀਓ ਨੂੰ ਵੀ ਪੂਰਾ ਪਿਆਰ ਦਿਓ ਜੀ, ਬਹੁਤ ਸਪੋਰਟ ਕਰਦੇ ਹੋ, ਸਪੋਰਟ ਬਣਾ ਕੇ ਰੱਖਿਓ ਜੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ I hope ਵਧੀਆ ਲੱਗੀ ਹੈ ਤੇ ਵਧੀਆ ਬਣਾਉਣ ਦੀ ਮੈਂ ਕੋਸ਼ਿਸ਼ ਕਰਦਾ ਜੀ। ਅਗਲੀ ਵੀਡੀਓ ਵੀ ਆਪਾਂ ਪੂਰੀ ਵਧੀਆ ਲੈ ਕੇ ਪਹੁੰਚਾਂਗੇ ਤੇ ਮਿਲਦੇ ਹਾਂ ਜੀ।